ਹੋਣਾ ਚਾਹੀਦਾ ਜਿੰਨੇ ਵੀ ਹੌਟਸਪੌਟ। ਮੁੱਖ ਮੰਤਰੀ ਸਾਹਿਬ ਦੀ, ਡੀਜੀਪੀ ਸਾਹਿਬ ਦੀ ਬੜੀ ਕਲੀਅਰ ਕੱਟ ਤੇ ਹਦਾਇਤਾਂ ਨੇ ਵੀ ਜੇ ਨਸ਼ਾ ਵਿਕਦਾ ਕਿਸੇ ਵੀ ਜਗ੍ਹਾ ਤਾਂ ਉਹਦੀ ਜ਼ਿੰਮੇਵਾਰੀ ਫਿਰ ਪੁਲਿਸ, ਜਿਹੜੀ ਮੁਕਾਮੀ ਪੁਲਿਸ ਆ ਉੱਥੇ ਦੀ,
ਜੀ ਸਰ। ਜੀ।
ਉਹਦੇ ਤੇ ਹੈ ਕਿ ਉਹਦੇ ਹੁੰਦੇ ਨਸ਼ਾ ਨਹੀਂ ਵਿਕਣਾ ਚਾਹੀਦਾ। ਮੈਂ ਸਮਝਦਾ ਕਿ ਪੰਜਾਬ ਪੁਲਿਸ ਨੇ ਬੜੀ ਪਹਿਲਾਂ ਵੀ ਦਲੇਰੀ ਨਾਲ ਬਹੁਤ ਚੀਜ਼ਾਂ ਇਹੋ ਜਿਹੀਆਂ ਕੀਤੀਆਂ ਜਿਹੜੀਆਂ ਦੁਨੀਆ 'ਚ ਕਦੇ ਨਹੀਂ ਹੋਈਆਂ, ਅਤੇ ਹੁਣ ਵੀ ਮੈਨੂੰ ਇਸ ਗੱਲ ਦਾ ਭਰੋਸਾ ਕਿ ਪੰਜਾਬ ਪੁਲਿਸ ਇਹ ਕੰਮ ਕਰ ਸਕਦੀ ਹੈ।
ਜੀ। ਜੀ।
ਨਸ਼ਾ ਬਿਲਕੁਲ ਜੜ੍ਹੋਂ ਖਤਮ ਕਰੋਗੇ?
ਜੀ। Yes sir.
ਪੂਰੇ ਭਰੋਸੇ ਨਾਲ ਕਹਿ ਸਕਦੇ ਹੋ?
Yes sir.
ਅਤੇ ਡਟ ਕੇ ਇਹ ਜਿਹੜਾ ਅੱਜ ਦਾ ਵੀ ਕਾਸੋ ਆਪਰੇਸ਼ਨ ਹੋਇਆ, ਇਹਨੂੰ ਲਗਾਤਾਰ ਜਾਰੀ ਰੱਖੋ।
ਜੀ ਸਰ।
ਔਰ ਜਿਹੜਾ ਵੀ ਬੰਦਾ ਨਸ਼ਾ ਵੇਚਣ ਵਾਲਾ ਜਾਂ ਉਹਦੀ ਸਹਾਇਤਾ ਕਰਦਾ ਜਾਂ ਨਸ਼ੇ ਦਾ ਕਾਰੋਬਾਰ ਕਰਕੇ ਜਿਹਨੇ ਕੋਈ ਪ੍ਰਾਪਰਟੀ ਬਣਾਈ ਹੈ, ਕੁਛ ਹੋਰ ਕੀਤਾ, ਉਹ ਸਭ ਨੂੰ ਆਇਡੈਂਟੀਫਾਈ ਕਰੋ।
ਜੀ।
ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ।
ਜੀ ਸਰ।
ਜਦ ਤੱਕ ਤੁਹਾਡਾ ਇਲਾਕਾ, ਜਿਸ ਥਾਣੇ ਦੇ ਤੁਸੀਂ SHO ਹੋ, ਜਿਸ ਥਾਣੇ ਦੇ ਤੁਸੀਂ ਮੁਲਾਜ਼ਮ ਹੋ, ਉਹਦੇ 'ਚ ਨਸ਼ੇ ਦੀ ਬਿਲਕੁਲ ਖਾਤਮਾ ਨਾ ਹੋ ਜੇ, ਜਦੋਂ ਤੱਕ ਆਪਣਾ ਕੰਮ ਜਾਰੀ ਰੱਖੋ।
ਜੀ ਸਰ। ਜੀ।
ਕਿਉਂਕਿ ਇਹ ਇਕੱਲਾ ਪਬਲਿਕ ਲਈ ਨਹੀਂ, ਆਪਾਂ ਵੀ ਇਸੇ ਸਮਾਜ 'ਚੋਂ ਹਾਂ।
ਜੀ ਸਰ।
ਜਦੋਂ ਇਸ ਦੀ ਇਹਦਾ ਇਹ ਫੈਲਦਾ ਤੇ ਸਾਡਾ ਆਪਣਾ ਪਰਿਵਾਰ ਵੀ, ਆਪਣੇ ਪਰਿਵਾਰ ਵੀ ਵਿੱਚ ਇਫੈਕਟ। ਸੋ ਤਕੜੇ ਹੋ ਕੇ ਕਰਿਓ। ਤੁਹਾਡੇ ਤੋਂ ਭਰੋਸਾ ਲੈ ਕੇ ਚੱਲਿਆ ਮੈਂ ਹੁਣ ਕਿ ਤੁਸੀਂ ਮਾਨਸੇ ਨੂੰ, ਆਪਣੇ ਆਪਣੇ ਇਲਾਕੇ ਨੂੰ ਬਿਲਕੁਲ ਨਸ਼ਾ ਰਹਿਤ ਕਰੋ।
ਜੀ ਸਰ।
ਕਹੋ, ਦੱਸੋ ਭਰੋਸੇ ਦਾ ਜਿਹੜਾ ਹੈਗਾ, ਬੋਲ ਕੇ ਦੱਸੋ ਵੀ ਕੀ ਇਸ ਗੱਲ ਦਾ ਯਕੀਨ ਮੰਨਾਂ ਮੈਂ?
ਜੀ ਸਰ।
Thank you, ਸ਼ਾਬਾਸ਼।